ਇੱਕ ਪਹਿਲੂ ਹੋਰ ਹੈ ਜਿਹੜਾ ਅਹਿਮ ਹੈ, ਗੌਰ ਮੰਗਦਾ ਹੈ। ਪੰਜਾਬ ਦੇ ਵਿੱਚ ਹਥਿਆਰਾਂ ਵਾਲਾ ਮਸਲਾ ਕਾਫੀ ਗੰਭੀਰ ਰਹਿੰਦਾ ਅਕਸਰ, ਤੇ ਹਥਿਆਰਾਂ ਨੂੰ ਲੈ ਕੇ ਕੁਝ ਸਵਾਲ ਨੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਪੰਜਾਬ ਦੇ ਹਥਿਆਰਾਂ ਨੂੰ ਲੈ ਕੇ ਕੁਝ ਸਵਾਲ ਪੁੱਛੇ ਨੇ ਕਿ ਡੀਜੀਪੀ ਸਾਹਿਬ ਜਵਾਬ ਦਿਓ। ਅਸਲ 'ਚ ਪੰਜਾਬ ਸਰਕਾਰ ਨੇ ਇੱਕ ਹੁਕਮ ਜਾਰੀ ਕੀਤਾ ਸੀ, ਉਸ ਹੁਕਮ ਦੇ ਆਧਾਰ ਤੇ ਕੀ ਹੋਇਆ ਕੀ ਨਹੀਂ ਹੋਇਆ, ਇਸ ਨੂੰ ਲੈ ਕੇ ਅਦਾਲਤ ਖਾਸੀ ਸਖਤ ਨਜ਼ਰ ਆਈ। 13 ਨਵੰਬਰ 2022 ਨੂੰ ਪੰਜਾਬ ਸਰਕਾਰ ਨੇ ਹੁਕਮ ਜਾਰੀ ਕੀਤਾ ਸੀ ਕਿ ਜਨਤਕ ਸਮਾਗਮਾਂ 'ਚ, ਜਨਤਕ ਥਾਵਾਂ ਤੇ, ਧਾਰਮਿਕ ਤੇ ਪਰਿਵਾਰਕ ਸਮਾਗਮਾਂ 'ਚ, ਸੋਸ਼ਲ ਮੀਡੀਆ ਤੇ ਹਥਿਆਰਾਂ ਦਾ ਪ੍ਰਦਰਸ਼ਨ ਕਰਨਾ, ਹਥਿਆਰਾਂ ਦੀ ਵਰਤੋਂ ਕਰਨਾ, ਇਹ ਪੂਰੀ ਤਰ੍ਹਾਂ ਬੈਨ ਹੈ ਜੀ, ਇਹ ਪੂਰੀ ਤਰ੍ਹਾਂ ਰੋਕ ਲਾਈ ਜਾਂਦੀ ਹੈ। ਤੇ ਇਸ ਰੋਕ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਕਾਰਵਾਈ ਕਿਹਨੇ ਕਰਨੀ ਸੀ? ਉਹ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਸੀ। ਸੋ ਉਸ ਤੋਂ ਬਾਅਦ ਇਹ ਹੁਕਮਾਂ ਤੋਂ ਬਾਅਦ ਕੁਝ ਲੱਭਿਆ ਨਹੀਂ ਕਿਤੇ ਕਿਤੇ ਕਿਸੇ ਨੂੰ ਕਿ ਭਾਈ ਕੁਝ ਕਾਰਵਾਈ ਕਿਤੇ ਹੁੰਦੀ ਨਜ਼ਰ ਆਈ ਹੋਵੇ। ਸੋ ਇਸ ਲਈ ਕਹਿੰਦੇ ਜੀ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਪੁੱਛਿਆ ਕਿ ਦੱਸੋ ਜੀ, ਪੰਜਾਬ ਦੇ ਜ਼ਿਲ੍ਹਿਆਂ 'ਚ ਹਥਿਆਰਾਂ ਦੇ ਲਾਇਸੈਂਸ ਲੈਣ ਲਈ ਵੱਖੋ-ਵੱਖ ਪ੍ਰਕਿਰਿਆ ਕਿਉਂ? ਪੰਜਾਬ 'ਚ ਇੱਕਸਾਰ ਦੀ ਪ੍ਰਕਿਰਿਆ ਕਿਉਂ ਨਹੀਂ? ਕਹਿੰਦੇ ਲੁਧਿਆਣਾ 'ਚ ਪੋਰਟਲ ਹੋਰ ਆ, ਬਾਕੀ ਜ਼ਿਲ੍ਹਿਆਂ 'ਚ ਪ੍ਰਕਿਰਿਆ ਹੋਰ ਆ। ਹਥਿਆਰਾਂ ਦੇ ਲਾਇਸੈਂਸ ਲੈਣ ਲਈ ਇੱਕੋ ਪੋਰਟਲ ਕੰਮ ਕਿਉਂ ਨਹੀਂ ਕਰਦਾ, ਇੱਕੋ ਤਰੀਕਾ ਕੰਮ ਕਿਉਂ ਨਹੀਂ ਕਰਦਾ? ਤੇ ਇਸ ਮਸਲੇ ਤੇ ਸੂਬੇ ਸਰਕਾਰ ਦੀ ਪ੍ਰਕਿਰਿਆ, ਦਿਸ਼ਾ ਨਿਰਦੇਸ਼, ਹੁਕਮ ਕੀ ਨੇ, ਉਹ ਵੀ ਜਾਣਕਾਰੀ ਦੱਸੋ। ਡੀਜੀਪੀ ਸਾਹਿਬ ਨੂੰ ਇਹ ਵੀ ਪੁੱਛਿਆ ਕਿ ਦੱਸੋ ਜੀ, ਹਥਿਆਰਾਂ ਦਾ ਪ੍ਰਦਰਸ਼ਨ, ਉਹਨਾਂ ਦਾ ਗੁਣਗਾਨ ਕਰਨ ਵਾਲੇ ਕਿੰਨੇ ਕੁ ਗੀਤਾਂ ਤੇ ਤੁਸੀਂ ਰੋਕ ਲਾਈ ਆ? ਇਹ ਵੀ ਪੁੱਛਿਆ ਕਿ ਕਿੰਨੇ ਲਾਈਵ ਸ਼ੋਅ, ਜਨਤਕ ਖੁੱਲੇ ਮੰਚਾਂ ਤੇ ਚੱਲ ਰਹੇ ਸ਼ੋਅ, ਅਜਿਹੇ ਗੀਤਾਂ ਦੀ ਸ਼ਿਕਾਇਤਾਂ ਵਾਲੇ ਹਵਾਲੇ, ਉਹ ਕਿੰਨੇ ਕੁ ਮਾਮਲਿਆਂ ਤੇ ਤੁਸੀਂ ਚਾਰਜੋਈ ਕੀਤੀ ਹੈ, ਕਿੰਨੇ ਕੁ ਮਾਮਲਿਆਂ ਤੇ ਕਾਰਵਾਈ ਕੀਤੀ ਹੈ? ਹਾਈ ਕੋਰਟ ਨੇ ਇਹ ਵੀ ਪੁੱਛਿਆ ਕਿ ਹਥਿਆਰਾਂ ਦੇ ਜਾਅਲੀ ਲਾਇਸੈਂਸ ਗਰੋਹਾਂ ਦੇ ਖਾਤਮੇ ਲਈ ਤੁਸੀਂ ਕੀ ਕਰ ਰਹੇ ਹੋ? ਜਿਹੜੇ ਜਾਅਲੀ ਲਾਇਸੈਂਸ ਬਣਾਉਣ ਦੇ, ਹਥਿਆਰਾਂ ਦੇ ਜਾਅਲੀ ਲਾਇਸੈਂਸ ਬਣਾਉਣ ਦੇ ਗਰੋਹ ਸਰਗਰਮ ਨੇ, ਉਹਨਾਂ ਦੇ ਖਾਤਮੇ ਦੇ ਲਈ ਕਿਹੜੀ ਕਾਰਵਾਈ ਕੀਤੀ ਆ? ਪੰਜਾਬ 'ਚ ਜਾਅਲੀ ਹਥਿਆਰਾਂ ਦੇ ਲਾਇਸੈਂਸ ਬਣਾਉਣ ਵਾਲੇ ਵੀ ਤੇ ਜਾਅਲੀ ਗੈਰ ਕਾਨੂੰਨੀ ਹਥਿਆਰਾਂ ਦੀ ਵਰਤੋਂ ਕਰਨ ਵਾਲੇ ਵੀ, ਜਾਂ ਗੈਰ ਕਾਨੂੰਨੀ ਹਥਿਆਰਾਂ ਦੀ ਗਿਣਤੀ ਵੀ ਹੈ ਕਾਨੂੰਨੀ ਤੌਰ ਤੇ ਲਾਇਸੈਂਸੀ ਹਥਿਆਰਾਂ ਨਾਲੋਂ ਕਿਤੇ ਵੱਧ ਹੈ। ਸੋ ਇਸ ਲਈ ਇਹ ਵੀ ਸਵਾਲ ਹੈ, ਅਜਿਹੇ ਕਿੰਨੇ ਗਰੋਹਾਂ ਦੀ ਕਹਿੰਦੇ ਪਛਾਣ ਕੀਤੀ ਹੈ ਜੀ, ਉਹਨਾਂ ਖਿਲਾਫ ਕਿੰਨੇ ਮਾਮਲੇ ਦਰਜ ਕੀਤੇ ਨੇ, ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜਿਹੜੇ ਜਾਅਲੀ ਲਾਇਸੈਂਸ ਬਣਾਉਂਦੇ ਨੇ ਹਥਿਆਰਾਂ ਦੇ? ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਇਹ ਵੀ ਪੁੱਛਿਆ ਕਿ ਹਰ ਜ਼ਿਲ੍ਹੇ ਦੇ ਹਿਸਾਬ ਨਾਲ ਤੁਹਾਡੇ ਕੋਲ ਰਿਪੋਰਟ ਹੈ? ਨਹੀਂ ਫਿਰ ਰਿਪੋਰਟ ਤਿਆਰ ਕਰਕੇ ਲਿਆਓ, ਹਰ ਜ਼ਿਲ੍ਹੇ ਦੇ ਹਿਸਾਬ ਨਾਲ ਸਾਨੂੰ ਰਿਪੋਰਟ ਚਾਹੀਦੀ ਹੈ। ਇਹ ਵੀ ਪੁੱਛਿਆ ਕਿ ਜਨਤਕ, ਧਾਰਮਿਕ ਤੇ ਪਰਿਵਾਰਕ ਵਿਆਹ ਆਦਿ ਵਰਗੇ ਸਮਾਗਮਾਂ ਦੇ ਵਿੱਚ ਹਥਿਆਰਾਂ ਦੀ ਵਰਤੋਂ ਜਾਂ ਪ੍ਰਦਰਸ਼ਨ ਕਰਨ ਉੱਤੇ ਕਿੰਨੇ ਕੁ ਹਥਿਆਰ ਤੁਸੀਂ ਫੜੇ ਨੇ, ਕਿੰਨੇ ਕੁ ਹਥਿਆਰਾਂ ਦੇ ਲਾਇਸੈਂਸ ਰੱਦ ਕੀਤੇ ਨੇ, ਕਿੰਨੇ ਕੁ ਸਮਾਗਮਾਂ ਦੇ ਉੱਤੇ ਅਜਿਹੀ ਪ੍ਰਦਰਸ਼ਨ ਜਾਂ ਵਰਤੋਂ ਦੇ ਉੱਤੇ ਤੁਸੀਂ ਬਾਅਦ ਚੋਂ ਕਾਰਵਾਈ ਕੀਤੀ ਹੈ, ਦਿਓ ਉਹਦੀ ਰਿਪੋਰਟ।
ਹਥਿਆਰਾਂ ਦੇ ਲਾਇਸੈਂਸ ਬਣਾਉਣ ਦੇ ਲਈ ਆਈਆਂ ਅਰਜ਼ੀਆਂ ਵਿੱਚੋਂ ਕਿੰਨੀਆਂ ਮਨਜ਼ੂਰ ਹੋਈਆਂ, ਕਿੰਨੀਆਂ ਨਾ ਮਨਜ਼ੂਰ ਹੋਈਆਂ ਤੇ ਕਿਉਂ ਮਨਜ਼ੂਰ ਹੋਈਆਂ ਤੇ ਕਿਉਂ ਨਾ ਮਨਜ਼ੂਰ ਹੋਈਆਂ, ਇਹਦਾ ਵੀ ਕਹਿੰਦੇ ਹਿਸਾਬ ਕਿਤਾਬ ਦੇ ਦਿਓ ਸਾਨੂੰ। ਹਾਈ ਕੋਰਟ ਨੇ ਡੀਜੀਪੀ ਨੂੰ ਇਹ ਵੀ ਪੁੱਛਿਆ ਕਿ ਦੱਸੋ ਜੀ, ਸੂਬੇ 'ਚ ਬਿਨਾਂ ਲਾਇਸੈਂਸ ਤੋਂ ਜਾਅਲੀ ਤਰੀਕੇ ਨਾਲ ਕਿੰਨੇ ਗਨ ਹਾਊਸ ਚੱਲਦੇ ਨੇ ਤੇ ਉਹਨਾਂ ਖਿਲਾਫ ਤੁਸੀਂ ਹੁਣ ਤੱਕ ਕੀ ਕਾਰਵਾਈ ਕੀਤੀ ਹੈ? ਕਹਿੰਦੇ ਜੀ ਪੂਰਾ ਹਿਸਾਬ ਕਿਤਾਬ ਲੈ ਕੇ ਆਇਓ। ਸ਼ਰਾਰਤੀ ਅਨਸਰ ਨੇ ਜਿਹੜੇ, ਉਹਨਾਂ ਦੀ ਪਰਿਭਾਸ਼ਾ ਕੀ ਹੈ ਤੁਹਾਡੀ ਨਜ਼ਰ 'ਚ? ਇਹ ਵੀ ਡੀਜੀਪੀ ਸਾਹਿਬ ਜਵਾਬ।